ਸੰਗਤ ਜੀ, ਇਹੋ ਜਿਹਾ ਕੰਮ ਜਿਹੜਾ ਇਹ ਦੇਸ਼ ਕਰ ਰਿਹਾ ਹੈ, ਇਹ ਸਿੱਖਾਂ ਦੀ ਸੋਚ ਦੇ ਉੱਤੇ ਕਬਜ਼ਾ ਕਰਨਾ ਚਾਹੁੰਦਾ ਹੈ। ਸਾਨੂੰ ਜਿੱਥੇ ਜਾਨੋਂ ਮਾਰਿਆ ਇਸ ਦੇਸ਼ ਨੇ ਉੱਨੀ ਸੌ ਚੁਰਾਸੀ 'ਚ, ਦਰਬਾਰ ਸਾਹਿਬ ਇਸ ਥਾਂ ਤੇ ਜਿਹੜੇ ਉਸ ਸਮੇਂ ਪੰਜ ਜੂਨ ਨੂੰ ਆਈ ਸੀ ਸੰਗਤ, ਗੁਰੂ ਅਰਜਨ ਸਾਹਿਬ ਮਹਾਰਾਜ ਦੇ ਸ਼ਹੀਦਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਲਮਦੀਪ ਸਿੰਘ ਮੱਲਮਾਜਰਾ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਸਮਰਾਲਾ ਮੰਡੀ ਅਤੇ ਮਾਲਵਾ ਐਜੂਕੇਸ਼ਨ ਕੌਂਸਲ ਦੇ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਦੇ ਵੱਲੋਂ ਤੇ ਸਮੂਹ ਐਸੋਸੀਏਸ਼ਨਾਂ ਵੱਲੋਂ ਗੁਰਪੁਰਬ ਦੀਆਂ ਸਾਰੀਆਂ ਸਿੱਖ ਸੰਗਤਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ। ਆਪਾਂ ਨੂੰ ਗੁਰੂ ਨਾਨਕ ਸਾਹਿਬ ਨੇ ਬੜੀਆਂ ਸਿੱਖਿਆਵਾਂ ਦਿੱਤੀਆਂ ਨੇ। ਆਪਾਂ ਨੇ ਪੰਜਾਬੀਆਂ ਨੇ ਉਹਨਾਂ ਤੇ ਚੱਲਦੇ ਹੋਏ ਦੁਨੀਆ ਦੇ ਹਰ ਕੋਨੇ 'ਚ ਬੜੀਆਂ ਤਰੱਕੀਆਂ ਕੀਤੀਆਂ ਨੇ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬੜੀਆਂ ਸਿੱਖਿਆਵਾਂ ਦਿੱਤੀਆਂ ਨੇ, ਜਿਹਦੇ ਤੇ ਚੱਲਦਿਆਂ ਨੇ ਆਪਾਂ ਨੇ ਪੰਜਾਬੀਆਂ ਨੇ ਸਾਰੀ ਦੁਨੀਆ ਵਿੱਚ ਬੜਾ ਨਮਾਵਾਂ ਖੱਟਿਆ ਹੈ। ਪਰ ਮੈਂ ਇੱਕ ਵਾਰੀ ਫਿਰ ਇੱਕ ਪੁਰਜ਼ੋਰ ਅਪੀਲ ਕਰਦਾ ਕਿ ਆਪਾਂ ਵਾਤਾਵਰਨ ਨੂੰ ਸ਼ੁੱਧ ਰੱਖਣ ਲਈ ਪਰਾਲੀ ਨੂੰ ਅੱਗ ਲਾਉਣ ਤੋਂ ਗੁਰੇਜ਼ ਕਰੀਏ ਅਤੇ ਵੱਧ ਤੋਂ ਵੱਧ ਦਰਖਤ ਲਗਾਈਏ, ਤਾਂ ਜੋ ਆਪਣੀਆਂ ਆਉਣ ਵਾਲੀਆਂ ਨਸਲਾਂ ਸ਼ੁੱਧ ਵਾਤਾਵਰਨ 'ਚ ਰਹਿ ਸਕਣ। ਮੈਂ ਫੇਰ ਇੱਕ ਵਾਰੀ ਸਾਰੀ ਸਿੱਖ ਸੰਗਤ ਨੂੰ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ।
ਬਹੁਤ ਧੰਨਵਾਦ ਪ੍ਰਧਾਨ।
ਕਿਸਾਨ ਖੁਸ਼ਹਾਲ ਤਾਂ ਦੇਸ਼ ਖੁਸ਼ਹਾਲ। ਕੇਐਸ ਗਰੁੱਪ ਮਲੇਰਕੋਟਲਾ ਕਿਸਾਨ ਵੀਰਾਂ ਲਈ ਲੈ ਕੇ ਆਇਆ ਹੈ ਤਿਰਾਨਵੇਂ ਪਚਵੰਜਾ ਸੈਲਫ ਕੰਬਾਈਨ ਨਵੇਂ।
ਗੁਰੂ ਘਰ 'ਚ ਵੜਨ ਤੋਂ ਤੂੰ ਇਨਕਾਰ ਕੀਤਾ ਆ, ਮੈਂ ਉੱਥੇ ਆ ਕੇ ਦੇ ਕੇ ਜਾਣਾ। ਅਸੀਂ ਤੇਰੇ ਉੱਤੇ ਕੋਈ ਹੱਲਾ ਨਹੀਂ ਲਾਉਣ ਲੱਗੇ।
ਉਹ ਤੁਸੀਂ ਮੈਨੂੰ ਦੇ ਦਿਓ ਨਾ, ਆਪਾਂ ਕਰੀਏ, ਆਪਾਂ ਨਾ ਮੇਰੀ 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 ਝੋਲੀ ਆ ਵੇਖੋ ਆ, ਮੈਂ ਝੋਲੀ ਅੜਦਾ, ਤੁਸੀਂ ਨਾ ਕਰੋ। ਮੇਰੇ ਤੁਸੀਂ ਮੈਂ ਤੁਸੀਂ ਮੇਰੇ ਤੇ ਵਿਸ਼ਵਾਸ ਕਰੋ, ਮੇਰੇ ਤੇ ਵਿਸ਼ਵਾਸ ਕਰੋ।
ਨਹੀਂ, ਮੈਨੂੰ ਮੈਨੂੰ ਦੱਸ, ਮੈਨੂੰ ਦੱਸੋ, ਮੇਰੇ ਗੁਰੂ ਘਰ 'ਚ, ਮੇਰੇ ਗੁਰੂ ਘਰ ਦੇ ਮੈਨੇਜਮੈਂਟ ਦੇ ਦਫ਼ਤਰ 'ਚ ਮੈਂ ਜਾ ਕੇ ਜੇ ਮਤਾ ਦੇਣਾ ਹੈ ਤਾਂ ਮੈਨੂੰ ਮੈਨੂੰ ਦੱਸੋ ਮੈਂ ਕੀ ਗੁ- ਜ਼ੁਲਮ ਕਰ ਰਿਹਾ?
ਇਮਾਨ ਜੀ, ਇਮਾਨ ਜੀ, ਤੁਸੀਂ ਮੇਰੇ ਤੁਸੀਂ ਮੇਰੇ ਭਰਾ ਹੋ, ਸੰਧੂ ਸਾਹਿਬ ਮੇਰਾ ਮਿ- ਮੇਰੀ ਸੁਣ, ਮੇਰੀ ਮੇਰੀ- ਆ- ਆ- ਆਪਾਂ ਇਸ ਪਾਸੇ ਨਾ ਜਾਈਏ।
ਕੀ ਜ਼ੁਲਮ ਕਰ ਰਿਹਾ ਮੈਂ? ਮੇਰੇ ਉੱਤੇ ਆ ਵਰਦੀਆਂ ਕਿਉਂ ਸੁੱਟੀਆਂ?
ਨਹੀਂ, ਕੋਈ ਨਹੀਂ ਵਰਦੀ ਇਹਨਾਂ ਦਾ ਕੋਈ ਇਹਨਾਂ ਦਾ ਨਹੀਂ ਨਹੀਂ ਮੇਰੀ ਫਿਰ ਰੱਬ ਦਾ ਵਾਸਤਾ।
ਨਾ ਤਾਂ ਤੁਸੀਂ ਕਹਿ ਦੋ ਕਿ ਇਹਨਾਂ ਨੂੰ ਜਾਣ ਦੋ ਤੇ ਹੁਣ ਜਾਣ ਦੇਣਗੇ। ਮੇਰੇ ਉੱਤੇ ਵਰਦੀਆਂ ਕਿਉਂ ਸੁੱਟੀਆਂ ਇਹ?
ਆਹ ਪੰਜ ਸੱਤ ਬੰਦਿਆਂ ਨੇ ਕੀ ਕਰ ਦੇਣਾ ਉੱਥੇ ਜਾ ਕੇ?
ਸੰਧੂ ਸਾਹਿਬ ਆ, ਸੰਧੂ ਸਾਹਿਬ ਆ, ਮੇਰੀ ਸੁਣੋ, ਤੁਹਾਨੂੰ ਮੇਰੇ ਤੇ ਵਿਸ਼ਵਾਸ ਨਹੀਂ, ਤੁਸੀਂ ਮੈਨੂੰ ਹੁਣੇ ਦਿਓ, ਮੈਂ ਇਜਲਾਸ ਦੇ ਵਿੱਚ ਜਾਵਾਂ।
ਆਵੇਂ ਡਰੀ ਜਾਂਦੇ।
ਇਹ ਮੈਂ ਨਾਲ ਜਾਵਾਂ, ਮੈਨੂੰ ਯਾਰ ਦਾ ਪੁੱਤ ਨਾ ਮੈਨੂੰ ਦਿਓ ਤੁਸੀਂ, ਮੈਂ ਹੁਣੇ ਜਾਊਂ।
ਨਹੀਂ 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 ਨਹੀਂ, ਮੈਨੂੰ ਐ ਸਮ ਐ ਸਮਝਾ ਦਿਓ ਕਿ ਜੇ ਮੈਂ ਇੱਥੇ ਪੈਰ ਧਰਤਾ, ਤੁਹਾਡੀ ਉਰੇ ਉਰੇ ਪਵਿੱਤਰਤਾ ਭੰਗ ਹੋ ਜੂ।
ਨਹੀਂ, ਕੋਈ ਨਹੀਂ, ਨਹੀਂ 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 ਇਹ ਦੇ ਦਿਓ, ਫਿਰ ਆਪਾਂ ਚੱਲਾਂਗੇ।
ਉਹ ਤੇਜਾ ਸਿੰਘ ਸਮੁੰਦਰੀ ਹਾਲ ਦੇ ਗੇਟ ਤੇ ਦੇ ਦਿੰਨੇ ਆ।
ਇਹ ਦੇ ਦਿਓ ਮੈਨੂੰ, ਫਿਰ ਆਪਾਂ ਮੇਰੇ ਦਫ਼ਤਰ ਬਹਿ ਕੇ ਸਾਰਿਆਂ ਨੂੰ ਚਾਹ ਪਿਆਊਂ ਪਾਪਾ।
ਚਲੋ ਆਓ ਚਾਹ ਪੀਏ, ਉੱਥੇ ਫੜਾ ਦਿਆਂਗੇ।
ਮੈਂ ਮੈਂ ਚਾਹ ਪਿਆਊਂ ਬਾਅਦ ਚੋਂ, ਮੈਨੂੰ ਦੇ ਦਿਓ, ਮੈਨੂੰ ਦੇ ਦਿਓ।
ਚਾਹ ਪੀਂਦੇ ਆ ਫੜਾ ਦਿਆਂਗੇ।
ਇੱਕ ਵੀ ਦੇ ਦੇ ਦਿਓ, ਦੇ ਦਿਓ, ਆਖੇ ਲੱਗ ਜਾਓ।
ਨਹੀਂ ਵੀਰ ਜੀ, ਮੈਂ ਇਸ ਕਰਕੇ ਨਹੀਂ ਦੇਣਾ ਕਿਉਂਕਿ ਮੈਂ ਸਮਝਦਾ ਮੈਂ ਗੁਰੂ ਕਾ ਸਿੱਖ ਹਾਂ। ਮੈਂ ਆਪਣੇ ਗੁਰੂ ਦੇ ਘਰ ਦੇ ਅੰਦਰ ਪੈਰ ਧਰ ਕੇ ਆਪਣੇ ਮੈਨੇਜਮੈਂਟ ਨੂੰ
ਮੇਰੇ।
ਹਾਂਜੀ ਹਾਂਜੀ।
ਇੱਕ ਮੈਂ ਦਰਖਾਸਤ ਦੇਣੀ ਹੈ ਤੇ ਮੈਨੂੰ ਮੈਂ ਕੋਈ ਹਥਿਆਰਬੰਦ ਨਹੀਂ ਉੱਥੇ ਆ ਰਿਹਾ, ਮੈਂ ਅਮਨ।